ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜਗ ਖਾਇਆ। ਸਤਿਗੁਰ ਗਰੀਬ ਨਵਾਜ ਪਾਤਸ਼ਾਹ ਬਚਨ ਕਰਦੇ ਨੇ, ਭਾਈ, ਇਹ ਜਿਹੜੀ ਸੰਸਾਰ ਦੀ ਮਾਇਆ ਹੈ, ਇਸ ਮਾਇਆ ਦੀ ਅਪਣੱਤ, ਭਾਵ ਇਹ ਖਿਆਲ ਕਿ ਇਹ ਸ਼ੈ ਮੇਰੀ ਹੈ, ਆਹ ਵਸਤੂ ਮੇਰੀ ਹੈ, ਇਹ ਧਨ ਮੇਰਾ ਹੈ ਤੇ ਇਹ ਪਰਿਵਾਰ ਮੇਰਾ ਹੈ। ਪਾਤਸ਼ਾਹ ਕਹਿੰਦੇ, ਜਿਹੜੀ ਇਹ ਤੇਰੇ ਅੰਦਰ ਮਾਇਆ ਦੀ ਅਪਣੱਤ ਬਣੀ ਹੋਈ ਹੈ, ਮਨ ਨੂੰ ਮੋਹਣ ਵਾਲੀ ਹੈ। ਇਹਨੇ ਮਨ ਨੂੰ ਮੋਹ ਲਿਆ ਮਾਇਆ ਨੇ, ਤੇ ਮਨ ਨੂੰ ਮੋਹ ਕੇ ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ ਉਸ ਨਿਰੰਕਾਰ ਨੂੰ ਇਹ ਭੁਲਾ ਦਿੰਦੀ ਹੈ। ਤੇ ਇਸ ਨੇ ਸੰਸਾਰ ਨੂੰ ਇਹ ਮਾਇਆ ਨੇ ਬਿਨਾਂ ਦੰਦਾਂ ਤੋਂ ਹੀ ਖਾ ਲਿਆ, ਭਾਵ ਸਾਰਾ ਸੰਸਾਰ ਹੀ ਨਿਗਲ ਰਿਹਾ ਹੈ। ਐਸੀ ਇਹ ਪ੍ਰਬਲ ਮਾਇਆ ਹੈ, ਇਤਨੀ ਇਹ ਸ਼ਕਤੀਸ਼ਾਲੀ ਹੈ, ਤੋਂ ਬਚ ਨਹੀਂ ਸਕਿਆ ਕੋਈ। ਵੱਡੇ ਵੱਡੇ ਜਤੀ ਛਤੀ ਵੀ ਇਸ ਮਾਇਆ ਨੇ ਨਿਗਲ ਲਏ ਹਨ। ਪਾਤਸ਼ਾਹ ਜੀਆਂ ਦੇ ਇੱਕ ਜਗ੍ਹਾ ਬਚਨ ਆਉਂਦੇ ਨੇ, ਪਾਤਸ਼ਾਹ ਬਚਨ ਕਰਕੇ ਸਮਝਾਉਂਦੇ ਨੇ, ਜਿੰਨਾ ਕੁਝ ਵੀ ਨਜ਼ਰ ਆ ਰਿਹਾ ਹੈ, ਜਿੰਨਾ ਕੁਝ ਵੀ ਅਸੀਂ ਸੁਣਿਆ, ਸਾਰੇ ਮਾਇਆ ਦੇ ਅਧੀਨ ਨੇ। ਇਹਨਾਂ ਸਾਰਿਆਂ ਤੇ ਮਾਇਆ ਦਾ ਅਸਰ ਹੈ। ਛੇ ਜਤੀ ਮਾਇਆ ਕੇ ਬੰਦਾ, ਪਾਤਸ਼ਾਹ ਕਹਿੰਦੇ ਜਤੀ ਹੋਏ ਨੇ ਛੇ, ਤੇ ਉਹਨਾਂ ਤੇ ਵੀ ਮਾਇਆ ਦਾ ਅਸਰ ਹੈ, ਮਾਇਆ ਨੇ ਉਹਨਾਂ ਨੂੰ ਵੀ ਖਾ ਲਿਆ। ਇਹ ਨਹੀਂ ਹੈ ਤੋਂ ਬਚਿਆ ਨਹੀਂ ਜਾ ਸਕਦਾ, ਬਚਿਆ ਜਾ ਸਕਦਾ ਹੈ। ਪਾਤਸ਼ਾਹ ਕਹਿੰਦੇ ਬਚਦੇ ਕੌਣ ਨੇ ਤੇ ਖਾਧੇ ਕੌਣ ਜਾਂਦੇ ਨੇ, ਇਹ ਵੀ ਸੁਣ। ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਪਾਤਸ਼ਾਹ ਕਹਿੰਦੇ ਜਿਹੜੇ ਤੇ ਮਨਮੁਖ ਨੇ ਭਾਈ, ਆਪਣੇ ਮਨ ਦੇ ਆਖੇ ਲੱਗ ਕੇ ਸੰਸਾਰ ਦੇ ਵਿੱਚ ਵਿਚਰਦੇ ਨੇ, ਮਨ ਦੇ ਆਖੇ ਲੱਗ ਕੇ ਚੰਗੇ ਮਾੜੇ ਕਰਮ ਕਰਦੇ ਨੇ, ਉਹਨਾਂ ਦੇ ਉੱਤੇ ਤੇ ਮਾਇਆ ਦਾ ਅਸਰ ਹੈ। ਉਹ ਮਾਇਆ ਦੇ ਵਿੱਚ ਗ੍ਰਸ ਗਏ ਨੇ, ਮਾਇਆ ਉਹਨਾਂ ਨੂੰ ਇੰਨੀ, ਸਤਿਗੁਰ ਪਾਤਸ਼ਾਹ ਕਹਿੰਦੇ ਮਾਇਆ ਦਾ ਅਸਰ ਹੋ ਚੁੱਕਿਆ ਹੈ ਉਹਨਾਂ ਦੇ ਉੱਪਰ ਕਿ ਉਹ ਮਾਇਆ ਚੋਂ ਨਿਕਲ ਹੀ ਨਹੀਂ ਰਹੇ। ਤੇ ਬਚਦੇ ਕਿਹੜੇ ਨੇ? ਗੁਰਮੁਖ ਉਬਰੇ। ਜਿਹੜੇ ਗੁਰਮੁਖ ਨੇ, ਜਿਨ੍ਹਾਂ ਗੁਰਮੁਖਾਂ ਨੇ ਸੱਚੇ ਨਾਮ ਦੇ ਵਿੱਚ ਚਿੱਤ ਜੋੜ ਲਿਆ ਹੈ, ਜਿਨੀ ਸੱਚ ਨਾਮ ਚਿੱਤ ਲਾਇਆ। ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਨਾਮ ਦੇ ਨਾਲ ਚਿੱਤ ਜੋੜ ਲਿਆ, ਜਿਨ੍ਹਾਂ ਨੇ ਆਪਣੇ ਹਿਰਦੇ 'ਚ ਅਕਾਲ ਪੁਰਖ ਵਾਹਿਗੁਰੂ ਜੀ ਦੇ ਸੱਚੇ ਨਾਮ ਨੂੰ ਵਸਾ ਲਿਆ ਹੈ, ਉਹ ਗੁਰਮੁਖ ਨੇ ਤੇ ਉਹ ਇਹ ਮਾਇਆ ਤੋਂ ਬਚ ਜਾਂਦੇ ਨੇ, ਉਹਨਾਂ ਤੇ ਇਹਦਾ ਅਸਰ ਨਹੀਂ ਹੁੰਦਾ ਹੈ।
ਨਾਮ ਜਪਣ ਵਾਲੇ ਜਿਹੜੇ ਜੀਵ ਨੇ, ਜਿਨ੍ਹਾਂ ਨੇ ਨਾਮ ਹਿਰਦੇ 'ਚ ਵਸਾਇਆ ਹੈ, ਪਾਤਸ਼ਾਹ ਕਹਿੰਦੇ ਕੇਵਲ ਤੇ ਕੇਵਲ ਉਹੀ ਇਸ ਮਾਇਆ ਤੋਂ ਬਚਦੇ ਨੇ, ਨਹੀਂ ਤੇ ਜਿੰਨੇ ਵੀ ਸੰਸਾਰ ਤੇ ਆਏ ਨੇ, ਜਿੰਨਾ ਸੰਸਾਰ ਨਜ਼ਰ ਆ ਰਿਹਾ ਹੈ, ਪਸ਼ੂ ਪੰਛੀ, ਇਹ ਵੀ ਮਾਇਆ ਦੇ ਅਧੀਨ ਨੇ। ਇਹਨਾਂ ਨੂੰ ਵੀ ਮਾਇਆ ਨੇ ਸਾਰੇ ਸੰਸਾਰ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਸਮੁੱਚਾ ਹੀ ਨਿਗਲ ਲਿਆ ਮਾਇਆ ਨੇ। ਤੇ ਪਾਤਸ਼ਾਹ ਕਹਿੰਦੇ ਗੁਰਮੁਖ ਬਚ ਗਏ ਨੇ ਭਾਈ, ਜਿਨ੍ਹਾਂ ਨੇ ਨਾਮ ਚਿੱਤ ਆਪਣੇ ਚਿੱਤ ਨੂੰ ਨਾਮ ਨਾਲ ਜੋੜਿਆ ਹੋਇਆ ਹੈ, ਜਿਨ੍ਹਾਂ ਨੇ ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾਇਆ ਹੋਇਆ ਹੈ। ਕਿਉਂਕਿ ਮਾਇਆ ਤੋਂ ਬਚਾਉਣ ਵਾਲਾ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਹੈ। ਹੋਰ ਕੋਈ ਵਸਤੂ, ਹੋਰ ਕੋਈ ਸਾਧਨ ਮਾਇਆ ਤੋਂ ਨਹੀਂ ਸਾਨੂੰ ਬਚਾ ਸਕਦਾ ਹੈ। ਇਸੇ ਕਰਕੇ ਸਤਿਗੁਰੂ ਜੀ ਨੇ ਵਚਨ ਕਹੇ ਨੇ, ਮਨਮੁਖ ਖਾਧੇ, ਮਨ ਦੇ ਪਿੱਛੇ ਤੁਰਨ ਵਾਲੇ ਭਾਈ ਮਾਇਆ ਨੇ ਨਿਗਲ ਲਏ ਨੇ, ਖਾ ਲਏ ਨੇ। ਗੁਰਮੁਖ ਉਬਰੇ ਜਿਨੀ ਸੱਚ ਨਾਮ ਚਿਤ ਲਾਇਆ, ਜਿਨ੍ਹਾਂ ਨੇ ਚਿੱਤ ਵਿੱਚ ਨਾਮ ਵਸਾ ਲਿਆ, ਉਹ ਗੁਰਮੁਖ ਪਿਆਰੇ ਇਸ ਮਾਇਆ ਤੋਂ ਬਚ ਗਏ ਹਨ। ਬਿਨ ਨਾਵੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਹੇ ਭਾਈ, ਮਨਮੁਖ ਜਿਹੜੇ ਨੇ ਉਹ ਨਾਮ ਤੋਂ ਬਿਨਾਂ ਕਮਲੇ ਹੋਏ ਫਿਰਦੇ ਨੇ। ਬਿਨ ਨਾਮੈ ਜਗ ਕਮਲਾ ਫਿਰੈ। ਸਤਿਗੁਰੂ ਜੀ ਦੇ ਸਨਮੁਖ ਹੋ ਕੇ ਇਹ ਦਿਸ ਪੈਂਦਾ ਹੈ। ਪਾਤਸ਼ਾਹ ਕਹਿੰਦੇ ਗੁਰਮੁਖ ਨਦਰੀ ਆਇਆ। ਜਿਹੜੇ ਗੁਰਮੁਖ ਨੇ, ਜਿਨ੍ਹਾਂ ਨੇ ਨਾਮ ਹਿਰਦੇ 'ਚ ਵਸਾ ਲਿਆ, ਉਹਨਾਂ ਨੂੰ ਦਿਸਣ ਲੱਗ ਜਾਂਦਾ ਹੈ, ਉਹਨਾਂ ਨੂੰ ਗਿਆਨ ਹੋ ਜਾਂਦਾ ਹੈ ਵੀ ਕਿਹੜੀ ਵਸਤੂ ਨਾਲ ਪਿਆਰ ਕਰਨਾ ਹੈ, ਕਿਹੜੀ ਵਸਤੂ ਦਾ ਤਿਆਗ ਕਰਨਾ ਹੈ, ਕਿਹੜੀ ਵਸਤੂ ਆਪਣੀ ਹੈ ਤੇ ਕਿਹੜੀ ਚੀਜ਼ ਸਾਡੀ ਨਹੀਂ ਹੈ, ਬੇਗਾਨੀ ਹੈ। ਤੇ ਇਹ ਗਿਆਨ ਹੋ ਜਾਣਾ, ਪਾਤਸ਼ਾਹ ਕਹਿੰਦੇ ਫਿਰ ਉਹ ਜਿਹੜਾ ਗੁਰਮੁਖ ਹੈ ਉਹਦੀ ਭਟਕਣਾ ਮੁੱਕ ਜਾਂਦੀ ਹੈ, ਕਿਉਂਕਿ ਸਮਝ ਆ ਗਈ, ਗਿਆਨ ਹੋ ਗਿਆ। ਹੁਣ ਜਿਹੜਾ ਹਨੇਰੇ ਦੇ ਵਿੱਚ ਫਿਰਦਾ ਹੈ, ਹਨੇਰੇ ਦੇ ਵਿੱਚ ਤੇ ਭਟਕਣਾ ਹੀ ਹੋਏਗੀ, ਉਹ ਕਦੇ ਇੱਧਰ ਲੱਗੇਗਾ ਕੰਧ ਵਿੱਚ, ਕਦੇ ਉੱਧਰ ਵੱਜਦਾ ਹੈ, ਜਦ ਦਿਸੇ ਨਹੀਂ ਰਿਹਾ ਅੱਗੇ ਕੁਝ, ਹਨੇਰਾ ਹੀ ਹਨੇਰਾ ਹੈ। ਤੇ ਜਦ ਜਿਹੜਾ ਪ੍ਰਕਾਸ਼ ਹੋ ਜਾਂਦਾ ਹੈ, ਚਾਨਣ ਹੋ ਜਾਂਦਾ ਹੈ, ਫਿਰ ਚਾਨਣ ਦੇ ਵਿੱਚ ਉਹ ਸਹੀ ਰਸਤੇ ਤੁਰ ਪੈਂਦਾ ਹੈ, ਸਿੱਧਾ ਤੁਰਦਾ ਹੈ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਜਿੰਨਾ ਚਿਰ ਅੰਦਰ ਆਪਣੇ ਆਤਮੇ ਦੇ ਵਿੱਚ ਅਗਿਆਨਤਾ ਦਾ ਹਨੇਰ ਹੈ, ਓਨਾ ਚਿਰ ਅਸੀਂ ਭਟਕਦੇ ਫਿਰਦੇ ਹਾਂ। ਬਿਨ ਨਾਵੈ ਜਗ ਕਮਲਾ ਫਿਰੈ। ਪਾਤਸ਼ਾਹ ਕਹਿੰਦੇ ਕਮਲੇ ਹੋਏ ਭਟਕਦੇ ਹੋਏ ਫਿਰ ਰਹੇ ਹਾਂ, ਕਾਹਤੋਂ? ਕਿਉਂਕਿ ਨਾਮ ਨਾਲ ਨਹੀਂ ਜੁੜੇ, ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਨਾਲ ਨਹੀਂ ਜੁੜੇ।
ਜੇ ਬੰਦਗੀ ਨਾਲ ਜੁੜ ਜਾਂਦੇ, ਸਾਡੇ ਅੰਦਰ ਹਿਰਦੇ 'ਚ ਪ੍ਰਕਾਸ਼ ਹੋ ਜਾਂਦਾ। ਫਿਰ ਆ ਜਿਹੜਾ ਸੰਸਾਰ ਸਾਨੂੰ ਆਪਣਾ ਜਾਪਦਾ ਹੈ, ਸੰਸਾਰ ਦੇ ਮਾਇਕ ਪਦਾਰਥਾਂ ਦੇ ਨਾਲ ਇੰਨਾ ਮੋਹ ਪੈ ਗਿਆ, ਤੇ ਪਾਤਸ਼ਾਹ ਕਹਿੰਦੇ ਅਕਾਲ ਪੁਰਖ ਦੇ ਨਾਲ ਪਿਆਰ ਪੈਣ ਨਾਲ ਫਿਰ ਇਹਨਾਂ ਦਾ ਪਿਆਰ ਨਾਸ ਹੋ ਜਾਂਦਾ ਹੈ। ਸਮਝ ਆ ਜਾਂਦੀ ਹੈ ਜਗ ਰਚਨਾ ਸਭ ਝੂਠ ਹੈ। ਇਹ ਗਿਆਨ ਗੁਰੂ ਪਾਤਸ਼ਾਹ ਕਰਾ ਦਿੰਦੇ ਨੇ ਤੇ ਝੂਠ ਹੈ, ਜਿੰਨਾ ਕੁਝ ਵੀ ਵੇਖਦਾ ਇਹ ਸੱਚ ਥੋੜ੍ਹਾ ਹੈ, ਇਹ ਤਾਂ ਸੁਪਨਾ ਹੈ ਇੱਕ। ਜਗ ਜੀਵਨ ਕੈਸਾ ਸੁਪਨੇ ਜੈਸਾ ਜੀਵਨ ਸੁਪਨ ਸਮਾਨ। ਪਾਤਸ਼ਾਹ ਕਹਿੰਦੇ ਜੀਵਨ ਤਾਂ ਤੇਰਾ ਸੁਪਨੇ ਵਰਗਾ ਹੈ। ਜਿਸ ਤਰ੍ਹਾਂ ਰਾਤ ਨੂੰ ਸੁੱਤਿਆਂ ਪਿਆਂ ਸੁਪਨਾ ਆਉਂਦਾ, ਸਵੇਰ ਹੁੰਦਿਆਂ ਅੱਖ ਖੁੱਲ੍ਹਦੀ ਹੈ, ਨੀਂਦ ਟੁੱਟਦੀ ਹੈ, ਸੁਪਨਾ ਵੀ ਟੁੱਟ ਜਾਂਦਾ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਸੰਸਾਰ ਵੀ ਇੱਕ ਸੁਪਨਾ ਹੈ। ਇਹ ਤੂੰ ਖੁੱਲੀਆਂ ਅੱਖਾਂ ਦੇ ਨਾਲ ਵੇਖਦਾ ਹੈ, ਜਦੋਂ ਤੇਰੀਆਂ ਅੱਖਾਂ ਬੰਦ ਹੋਣਗੀਆਂ, ਭਾਵ ਜਦੋਂ ਉਸ ਅਕਾਲ ਪੁਰਖ ਦਾ ਦਰਗਾਹ ਵਿੱਚੋਂ ਸੱਦਾ ਆ ਗਿਆ, ਇਹ ਸੰਸਾਰ ਰੂਪੀ ਸੁਪਨੇ ਨੇ ਟੁੱਟ ਜਾਣਾ, ਫਿਰ ਸਮਝ ਆਉਣੀ ਹੈ ਤੇ ਸਭ ਕੁਝ ਝੂਠ ਸੀ। ਪਰ ਜਿਹੜੇ ਭਾਈ ਨਾਮ ਨਾਲ ਜੁੜ ਜਾਂਦੇ ਨੇ, ਗੁਰੂ ਵਾਲੇ ਬਣ ਜਾਂਦੇ ਨੇ, ਨਾਮ ਨੂੰ ਹਿਰਦੇ 'ਚ ਵਸਾਉਂਦੇ ਨੇ, ਪਾਤਸ਼ਾਹ ਕਹਿੰਦੇ ਉਹਨਾਂ ਨੂੰ ਭਾਈ ਸਮਝ ਆ ਜਾਂਦੀ ਹੈ, ਗਿਆਨ ਹੋ ਜਾਂਦਾ ਹੈ। ਇਸ ਕਰਕੇ ਸਤਿਗੁਰੂ ਜੀ ਦੇ ਸਨਮੁਖ ਹੋ ਕੇ ਬਿਨ ਨਾਵੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਜਿਹੜੇ ਗੁਰੂ ਦੇ ਨਜ਼ਦੀਕ ਹੋ ਗਏ ਨੇ, ਜਿਨ੍ਹਾਂ ਨੇ ਆਪਣੇ ਹਿਰਦੇ 'ਚ ਗੁਰੂ ਦੇ ਗਿਆਨ ਨੂੰ ਵਸਾ ਲਿਆ, ਉਹਨਾਂ ਨੂੰ ਸਮਝ ਆ ਗਿਆ ਕਿ ਇਹ ਸਾਰਾ ਸੰਸਾਰ ਨਾਮ ਤੋਂ ਬਿਨਾਂ ਕਮਲਾ ਹੋਇਆ ਭਟਕ ਰਿਹਾ ਹੈ। ਉਹਨਾਂ ਨੂੰ ਇਹ ਗਿਆਨ ਹੋ ਜਾਂਦਾ ਹੈ। ਧੰਦਾ ਕਰਦਿਆਂ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਤੇ ਪਾਤਸ਼ਾਹ ਕਹਿੰਦੇ ਨੇ ਭਾਈ ਮਾਇਆ ਦੇ ਕਜੀਏ ਕਰਦਿਆਂ ਕਰਦਿਆਂ ਮਨੁੱਖ ਨੇ ਆਪਣਾ ਜਨਮ ਨਿਸਫਲ ਗਵਾ ਲਿਆ ਹੈ। ਇਹ ਮਾਇਆ ਨੇ ਐਸਾ ਚੱਕਰ ਪਾਇਆ, ਨਾਮ ਦੇ ਨਾਲ ਜੁੜਨੇ ਨਹੀਂ ਦਿੱਤਾ ਸਾਨੂੰ, ਦੋ ਘੜੀ ਸੰਗਤ ਵਿੱਚ ਵੀ ਬੈਠਣ ਨਹੀਂ ਦਿੱਤਾ, ਦੋ ਘੜੀ ਗੁਰੂ ਚਰਨਾਂ 'ਚ ਬੈਠਣ ਵੀ ਦਿੱਤਾ ਨਹੀਂ ਹੈ। ਇੰਨੇ ਇਹ ਧੰਦੇ, ਇੰਨੇ ਇਹ ਕਜੀਏ ਸਾਡੇ ਗਲ ਪਏ ਹੋਏ ਨੇ। ਗੁਰੂ ਘਰ ਆਉਂਦੇ ਹਾਂ ਨਮਸਕਾਰ ਕਰਨ ਵਾਸਤੇ, ਧੰਦੇ ਨਾਲ ਹੀ ਆ ਜਾਂਦੇ ਨੇ। ਇੱਥੇ ਬੈਠ ਕੇ ਵੀ ਅਸੀਂ ਪਿੱਛੇ ਧੰਦੇ ਕਰਦੇ ਫਿਰੀ ਜਾਂਦੇ ਹਾਂ, ਮਨ ਉੱਥੇ ਫਿਰੀ ਜਾਂਦਾ, ਮੇਰਾ ਕਿਤੇ ਆਹ ਕੰਮ ਨਾ ਵਿਗੜ ਜਾਏ। ਤੇ ਬੀਬੀਆਂ ਕਹਿੰਦੀਆਂ ਨੇ ਜਾ ਕੇ ਬੱਚੇ ਵੀ ਤਿਆਰ ਕਰਨੇ ਨੇ, ਮੈਂ ਰੋਟੀ ਵੀ ਲਾਉਣੀ ਹੈ, ਉਹ ਮਨ ਉੱਥੇ ਫਿਰੀ ਜਾਂਦਾ। ਭਾਈ ਵੀ ਸੋਚੀ ਜਾਂਦੇ ਨੇ ਮੈਂ ਤੇ ਜਾ ਕੇ ਹੁਣ ਮੋਟਰ ਚਲਾਉਣੀ ਹੈ, ਨੱਕਾ ਵੱਢਣਾ ਜਾ ਕੇ। ਤੇ ਪਾਤਸ਼ਾਹ ਕਹਿੰਦੇ ਨੇ ਧੰਦਾ ਇਹ ਕਜੀਏ ਕਰਦਿਆਂ ਕਰਦਿਆਂ ਸਾਡਾ ਜਿਹੜਾ ਜਨਮ ਹੈ ਇਹ ਵਿਅਰਥ ਚਲਿਆ ਜਾਂਦਾ ਹੈ, ਨਿਸਫਲ ਚਲਿਆ ਜਾਂਦਾ ਹੈ। ਧੰਦਾ ਕਰਦਿਆਂ ਨਿਹਫਲ ਜਨਮ ਗਵਾਇਆ। ਪਾਤਸ਼ਾਹ ਕਹਿੰਦੇ ਨਿਸਫਲ ਤੇਰਾ ਜਨਮ ਜਾ ਰਿਹਾ ਭਾਈ, ਕਿਉਂ? ਸੁਖ ਦਾਤਾ ਮਨ ਨਾ ਵਸਾਇਆ। ਜਿਹੜਾ ਸੁੱਖਾਂ ਦਾ ਦਾਤਾ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਸੀ, ਉਹ ਤਾਂ ਮਨ ਵਿੱਚ ਵਸਾਇਆ ਹੀ ਨਹੀਂ ਹੈ।
ਨਾਮ ਸੁਣਦਾ ਹੋਇਆ ਵੀ, ਨਾਮ ਪੜ੍ਹਦਾ ਹੋਇਆ ਵੀ ਧੰਦੇ ਕਰਦਾ ਫਿਰੀ ਜਾਂਦਾ। ਜੇ ਮਨ ਵਿੱਚ ਵਸਿਆ ਹੁੰਦਾ ਨਾਮ ਗੁਰੂ ਦਾ, ਫਿਰ ਭਗਤ ਨਾਮਦੇਵ ਜੀ ਕਹਿੰਦੇ ਨੇ ਚਿੱਤ ਅਕਾਲ ਪੁਰਖ ਦੇ ਨਾਲ ਜੁੜਿਆ ਹੋਇਆ ਹੈ ਤੇ ਕੰਮਾਂ ਹੱਥ ਪੈਰਾਂ ਦੇ ਨਾਲ ਕੰਮ ਕਰ ਰਿਹਾ ਹੈ। ਜੇ ਮਨ ਵਿੱਚ ਨਾਮ ਵਸ ਗਿਆ, ਫਿਰ ਅਸੀਂ ਕੰਮ ਕਰਦੇ ਹੋਏ ਵੀ ਨਾਮ ਜਪ ਸਕਦੇ ਹਾਂ, ਕੰਮ ਕਰਦੇ ਹੋਏ ਵੀ ਨਿਰੰਕਾਰ ਨਾਲ ਜੁੜੇ ਹੋਏ ਹਾਂ। ਤੇ ਜੇ ਸਾਡੇ ਮਨ ਦੇ ਵਿੱਚ ਨਿਰੰਕਾਰ ਨਹੀਂ ਵਸਿਆ, ਨਾਮ ਨਹੀਂ ਵਸਿਆ, ਫਿਰ ਅਸੀਂ ਨਾਮ ਜਪਦੇ ਹੋਏ ਵੀ ਧੰਦੇ ਕਰੀ ਜਾ ਰਹੇ ਹਾਂ। ਇਹ ਸੱਚ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਭਾਈ ਤੈਂ ਸੁਖ ਦਾਤਾ ਅਕਾਲ ਪੁਰਖ ਵਾਹਿਗੁਰੂ ਜੀ ਦਾ ਜਿਹੜਾ ਨਾਮ ਹੈ, ਸੁੱਖਾਂ ਦਾ ਦਾਤਾ ਹੈ, ਉਹਨੂੰ ਮਨ ਵਿੱਚ ਨਹੀਂ ਤੂੰ ਵਸਾਇਆ। ਮਾਇਆ ਦੇ ਕਜੀਏ ਦੇ ਵਿੱਚ ਆਪਣਾ ਨਿਸ਼ਫਲ ਜਨਮ ਤੈਂ ਗਵਾ ਲਿਆ ਹੈ। ਤੈਨੂੰ ਸਮਾਂ ਬੜਾ ਅਨਮੋਲ ਮਿਲਿਆ ਸੀ, ਬੜਾ ਕੀਮਤੀ ਜਨਮ ਮਿਲਿਆ ਸੀ, ਮਨੁੱਖਾ ਜਨਮ ਨਾਮ ਜਪਣ ਵਾਸਤੇ, ਪਰ ਪਾਤਸ਼ਾਹ ਕਹਿੰਦੇ ਤੈਂ ਇਹਦੀ ਕਦਰ ਨਹੀਂ ਕੀਤੀ ਹੈ। ਨਾਨਕ ਨਾਮ ਤਿਨਾ ਕੋ ਮਿਲਿਆ, ਜਿਨ ਕੋ ਧੁਰ ਲਿਖ ਪਾਇਆ। ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ ਨੇ, ਹੇ ਨਾਨਕ, ਨਾਮ ਵੀ ਉਹਨਾਂ ਮਨੁੱਖਾਂ ਨੂੰ ਮਿਲਦਾ ਹੈ ਜਿਨ੍ਹਾਂ ਦੇ ਹਿਰਦੇ ਵਿੱਚ ਮੁੱਢ ਤੋਂ ਕੀਤੇ ਕਰਮਾਂ ਦੇ ਅਨੁਸਾਰ ਸੰਸਕਾਰ ਰੂਪ ਲੇਖ ਉੱਕਰ ਕੇ ਪ੍ਰਭੂ ਨੇ ਰੱਖ ਦਿੱਤੇ। ਕਿਉਂਕਿ ਜਿਹੜਾ ਸਤਿਗੁਰ ਪਾਤਸ਼ਾਹ ਕਹਿੰਦੇ ਤੂੰ ਸੰਗਤ ਵਿੱਚ ਆਇਆ ਨਾ, ਇਹ ਵੀ ਤੇਰੇ ਕੋਈ ਚੰਗੇ ਕਰਮ ਕੀਤੇ ਹੋਏ ਸੀ ਪਿਛਲੇ, ਤਾਂ ਤੈਨੂੰ ਆ ਸੰਗਤ ਪ੍ਰਾਪਤ ਹੁੰਦੀ ਹੈ। ਸੰਗਤ ਵਿੱਚ ਵੀ ਐਵੇਂ ਥੋੜ੍ਹਾ ਆਇਆ ਜਾਂਦਾ ਹੈ। ਕਿੰਨਾ ਨਗਰ ਵਸਦਾ ਹੈ, ਪਰ ਅਸੀਂ ਆਉਣ ਵਾਲੇ ਕਿੰਨੇ ਕਿੰਨੇ, ਇਹ ਗਿਣਤੀ ਦੇਖ ਕੇ ਅਸੀਂ ਅੰਦਾਜ਼ਾ ਲਾ ਸਕਦੇ ਹਾਂ। ਜੇ ਸਾਰਿਆਂ ਦੇ ਕਰਮਾਂ 'ਚ ਹੁੰਦੀ ਫਿਰ ਸਾਰੇ ਸੰਗਤ ਵਿੱਚ ਬੈਠੇ ਹੁੰਦੇ, ਗੁਰੂ ਦੀ ਹਜ਼ੂਰੀ 'ਚ ਬੈਠੇ ਹੁੰਦੇ। ਪਰ ਜਿਨ੍ਹਾਂ ਦੇ ਚੰਗੇ ਕਰਮ ਨੇ, ਪਾਤਸ਼ਾਹ ਕਹਿੰਦੇ ਭਾਈ ਉਹ ਗੁਰੂ ਨਾਲ ਜੁੜਦੇ ਨੇ। ਇਸ ਕਰਕੇ ਕੋਈ ਚੰਗਾ ਸਾਡਾ ਪੂਰਬਲਾ ਕਰਮ ਕੀਤਾ ਹੋਇਆ ਸੀ, ਪੂਰਬ ਕਰਮ ਅੰਕੁਰ ਜਾਂ ਪ੍ਰਗਟੇ ਭੇਟਿਓ ਪੁਰਖ ਰਸਕ ਬੈਰਾਗੀ ਖੋਏ ਪਾਪ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ। ਪਾਤਸ਼ਾਹ ਕਹਿੰਦੇ ਜਦੋਂ ਕੋਈ ਚੰਗਾ ਕੀਤਾ ਕਰਮ ਭਾਈ ਪ੍ਰਗਟ ਹੁੰਦਾ ਹੈ, ਪਿਛਲਾ ਕੋਈ ਚੰਗਾ ਕਰਮ ਕੀਤਾ ਹੋਇਆ ਸਾਡੇ ਮਸਤਕ ਤੇ ਲੇਖ ਅਕਾਲ ਪੁਰਖ ਨੇ ਲਿਖਿਆ ਹੈ, ਤਾਂ ਹੀ ਸੰਗਤ ਵਿੱਚ ਆਇਆ ਜਾਂਦਾ ਹੈ, ਤਾਂ ਹੀ ਕਿਸੇ ਬੈਰਾਗੀ ਪੁਰਸ਼ ਦਾ, ਕਿਸੇ ਨਾਮ ਵਾਲੀ ਜਪਣ ਵਾਲੀ ਰੂਹ ਦਾ ਮਿਲਾਪ ਹੁੰਦਾ ਹੈ। ਤੇ ਜਦੋਂ ਕਿਸੇ ਨਾਮ ਜਪਣ ਵਾਲੀ ਰੂਹ ਦਾ ਮਿਲਾਪ ਹੋ ਜਾਂਦਾ ਹੈ, ਗੁਰੂ ਦਾ ਮਿਲਾਪ ਹੋ ਜਾਂਦਾ ਹੈ, ਪਾਤਸ਼ਾਹ ਕਹਿੰਦੇ ਜਨਮਾਂ ਜਨਮਾਂ ਦੀ ਸੁੱਤੀ ਹੋਈ ਤਕਦੀਰ ਫਿਰ ਜਾਗ ਪੈਂਦੀ ਹੈ।
ਜਨਮ ਜਨਮਾਂ ਦੀ ਇਹ ਤਕਦੀਰ ਸਾਡੀ ਸੁੱਤੀ ਹੋਈ ਹੈ। ਜਨਮਾਂ ਜਨਮਾਂ ਤੋਂ ਪਤਾ ਨਹੀਂ ਕਿੰਨੇ ਕੁ ਸਮੇਂ ਤੋਂ ਭਟਕ ਰਹੇ ਹਾਂ ਸੰਸਾਰ ਵਿੱਚ। ਬਹੁਤ ਜਨਮ ਵਿਛਰੇ ਥੇ ਮਾਧੋ, ਪਤਾ ਨਹੀਂ ਕਿੰਨੇ ਕੁ ਜਨਮ ਹੋ ਗਏ ਨੇ ਅਕਾਲ ਪੁਰਖ ਨਾਲੋਂ ਵਿਛੜਿਆਂ ਨੂੰ, ਇਹ ਸੰਸਾਰ ਤੇ ਭਟਕਦਿਆਂ ਨੂੰ, ਕਦੇ ਕਿਸੇ ਸਰੀਰ ਵਿੱਚ, ਕਦੇ ਕਿਸੇ ਜੋਨੀ ਵਿੱਚ। ਸਤਿਗੁਰ ਪਾਤਸ਼ਾਹ ਕਹਿੰਦੇ, ਪਰ ਲੱਖ ਚੁਰਾਸੀ ਭਰਮ ਤੇ ਭਰਮ ਤੇ ਦੁਰਲਭ ਜਨਮ ਅਬ ਪਾਇਓ। ਪਾਤਸ਼ਾਹ ਕਹਿੰਦੇ ਚੁਰਾਸੀ ਲੱਖ ਭੋਗ ਕੇ ਹੁਣ ਦੁਰਲਭ ਜਨਮ ਮਿਲ ਗਿਆ ਤੈਨੂੰ, ਮਨੁੱਖਾ ਜਨਮ। ਰੇ ਮੂੜੇ ਤੂੰ ਹੋਛੈ ਰਸ ਲਪਟਾਇਓ। ਪਾਤਸ਼ਾਹ ਕਹਿੰਦੇ ਮੂਰਖਾ, ਹਲੇ ਵੀ ਤੂੰ ਦੁਨੀਆ ਦੇ ਰਸਾਂ ਕਸਾਂ ਦੇ ਵਿੱਚ ਹੀ ਇਹਨੂੰ ਉਲਝਾਇਆ ਹੋਇਆ ਹੈ, ਹਲੇ ਵੀ ਤੇਰੇ ਅੰਦਰੋਂ ਮਾਇਆ ਮਮਤਾ ਮੋਹਣੀ ਗਈ ਨਹੀਂ ਹੈ। ਹੁਣ ਤੇ ਪਾਤਸ਼ਾਹ ਕਹਿੰਦੇ ਕਿ ਅਕਾਲ ਪੁਰਖ ਦਾ ਨਾਮ ਜਪ ਲੈ, ਹੁਣ ਤੈਨੂੰ ਸਰੀਰ ਮਿਲਿਆ, ਨਾਮ ਜਪਣ ਦਾ ਇਹ ਸਮਾਂ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਪਾਤਸ਼ਾਹ ਕਹਿੰਦੇ ਹੁਣ ਤੇ ਨਾਮ ਜਪ ਲੈ, ਹੁਣ ਬੜੇ ਦਰਾਂ ਚਿਰਾਂ ਪਿੱਛੋਂ ਤੈਨੂੰ ਇਹ ਮਨੁੱਖਾ ਦੇਹ ਮਿਲੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਜੇ ਕੋਈ ਚੰਗਾ ਕਰਮ ਅਸੀਂ ਕੀਤਾ ਸੀ ਤਾਂ ਸੰਗਤ ਦੀਆਂ ਘੜੀਆਂ, ਤਾਂ ਗੁਰੂ ਦੀ ਹਜ਼ੂਰੀ ਸਾਨੂੰ ਪ੍ਰਾਪਤ ਹੋਈ ਹੈ, ਇਥੋਂ ਲਾਹਾ ਪ੍ਰਾਪਤ ਕਰ ਲੈ। ਮਹੱਲਾ ਤੀਜਾ। ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਦ ਨਾ ਪਾਇਆ। ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਜਿਹੜਾ ਨਾਮ ਰੂਪੀ ਅੰਮ੍ਰਿਤ ਹੈ ਉਹ ਹਰੇਕ ਜੀਵ ਦੇ ਹਿਰਦੇ ਰੂਪੀ ਘਰ ਦੇ ਵਿੱਚ ਭਰਿਆ ਹੋਇਆ ਹੈ, ਬਾਹਰ ਲੱਭਣ ਦੀ ਲੋੜ ਨਹੀਂ ਹੈ, ਕਿਤੇ ਅੰਦਰ ਹੀ ਹੈ। ਪਾਤਸ਼ਾਹ ਕਹਿੰਦੇ ਬੀਜ ਮੰਤਰ ਸਰਬ ਕੋ ਗਿਆਨ, ਬੀਜ ਮਾਤਰ ਸਾਰਿਆਂ ਦੇ। ਹੁਣ ਬੀਜ ਅਸੀਂ ਧਰਤੀ ਦੇ ਵਿੱਚ ਕਿੰਨਾ ਕੁ ਪਾਉਂਦੇ ਹਾਂ, ਇੱਕ ਦਾਣਾ, ਇੱਕ ਦਾਣੇ ਤੋਂ ਕਿੰਨਾ ਉਹਦੇ ਉੱਪਰ ਆ ਕੇ ਫਿਰ ਫਲ ਲੱਗ ਜਾਂਦਾ ਹੈ। ਇਸ ਤਰ੍ਹਾਂ ਪਾਤਸ਼ਾਹ ਕਹਿੰਦੇ ਬੀਜ ਮਾਤਰ ਨਾਮ ਤੇ ਤੇਰੇ ਅੰਦਰ ਹੀ ਹੈ, ਪਰ ਉਹਨੂੰ ਪ੍ਰਫੁੱਲਤ ਕਰਨਾ ਪੈਣਾ। ਪ੍ਰਫੁੱਲਤ ਕਿਵੇਂ ਹੋਏਗਾ? ਗਿਆਨ ਲੈ ਕੇ ਗੁਰੂ ਦਾ ਸ਼ਬਦ ਗੁਰੂ ਤੋਂ ਲੈਣਾ ਪੈਣਾ। ਇਸ ਕਰਕੇ ਗੁਰੂ ਤੋਂ ਸ਼ਬਦ ਲੈ ਕੇ ਫਿਰ ਉਹਨੂੰ ਜਪਾਂਗੇ, ਉਹਦੀ ਮਿਹਨਤ ਕਰਾਂਗੇ, ਸਿਮਰਨ ਕਰਦਿਆਂ ਕਰਦਿਆਂ ਪਾਤਸ਼ਾਹ ਕਹਿੰਦੇ ਜਿਹੜਾ ਤੇਰਾ ਫਿਰ ਨਾਮ ਰੂਪੀ ਅੰਮ੍ਰਿਤ ਜਿਹੜਾ ਹਿਰਦੇ ਦੇ ਵਿੱਚ ਭਰਿਆ ਪਿਆ ਹੈ ਉਹ ਪ੍ਰਗਟ ਹੋ ਜਾਵੇਗਾ। ਪਰ ਪਾਤਸ਼ਾਹ ਕਹਿੰਦੇ ਭਾਈ ਹਰੇਕ ਨੂੰ ਨਹੀਂ ਮਿਲਦਾ ਹੈ। ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਦ ਨਾ ਪਾਇਆ। ਗਰੀਬ ਨਵਾਜ ਪਾਤਸ਼ਾਹ ਕਹਿੰਦੇ ਹਿਰਦੇ ਰੂਪੀ ਘਰ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਦਾ ਅੰਮ੍ਰਿਤ ਰੂਪੀ ਨਾਮ ਭਰਿਆ ਪਿਆ ਹੈ, ਪਰ ਮਨਮੁਖਾਂ ਨੇ, ਜਿਹੜੇ ਮਨੁੱਖਾਂ ਨੇ ਗੁਰੂ ਵਾਲੇ ਨਹੀਂ ਬਣੇ, ਗੁਰੂ ਵੱਲ ਨੂੰ ਆਪਣਾ ਮੁਖ ਨਹੀਂ ਕੀਤਾ ਹੈ, ਗੁਰੂ ਵਾਲੇ ਦੇ ਚਰਨਾਂ ਨਾਲ ਨਹੀਂ ਜੁੜੇ, ਪਾਤਸ਼ਾਹ ਕਹਿੰਦੇ ਉਹਨਾਂ ਨੂੰ ਸਵਾਦ ਨਹੀਂ ਆਉਂਦਾ ਹੈ ਨਾਮ ਦਾ।
ਲੰਗਰਾਂ ਦੇ ਵਿੱਚ ਬੜਾ ਸਵਾਦ ਅਸੀਂ ਚੱਖ ਲਵਾਂਗੇ, ਪਰ ਜਦੋਂ ਨਾਮ ਦੀ ਗੱਲ ਆਵੇਗੀ ਇੱਥੇ ਬੜਾ ਔਖਾ ਹੈ। ਤੇ ਪਾਤਸ਼ਾਹ ਕਹਿੰਦੇ ਜਿੱਦੇ ਤੈਨੂੰ ਨਾਮ ਦਾ ਸਵਾਦ ਆ ਗਿਆ, ਫਿਰ ਦੁਨੀਆ ਦੇ ਸਾਰੇ ਸਵਾਦ ਭੁੱਲ ਜਾਣਗੇ। ਇਹ ਨਾਮ ਦਾ ਸਵਾਦ ਐਸਾ ਹੈ, ਦੁਨੀਆ ਦੇ ਸਵਾਦ ਸਭ ਭੁੱਲ ਜਾਂਦੇ ਨੇ, ਮਾਇਆ ਦੇ ਰੰਗ ਸਭ ਵਿਸਰ ਜਾਂਦੇ ਨੇ, ਨਾਮ ਦੇ ਵਿੱਚ ਏਡੀਆਂ ਪਾਵਰਾਂ ਨੇ। ਪਰ ਪਾਤਸ਼ਾਹ ਕਹਿੰਦੇ ਮਨਮੁਖ ਨੇ, ਇਹਨਾਂ ਨੂੰ ਦੁਨੀਆ ਦੇ ਰਸ ਕਸ ਸਵਾਦ ਚੰਗੇ ਲੱਗਦੇ ਨੇ, ਇਹਨਾਂ ਨੂੰ ਨਾਮ ਦਾ ਸਵਾਦ ਨਹੀਂ ਆਉਂਦਾ ਹੈ, ਜਿਹੜਾ ਅੰਦਰ ਆਪਣੇ ਹਿਰਦੇ ਵਿੱਚ ਭਰਿਆ ਪਿਆ ਹੈ। ਜਿਉ ਕਸਤੂਰੀ ਮਿਰਗ ਨਾ ਜਾਣੈ, ਭਰਮ ਦਾ ਭਰਮ ਭੁਲਾਇਆ। ਜਿਵੇਂ ਹਰਨ ਪਾਤਸ਼ਾਹ ਕਹਿੰਦੇ ਆਪਣੀ ਨਾਭੀ ਦੇ ਵਿੱਚ ਕਸਤੂਰੀ ਹੁੰਦੀ ਆ, ਪਰ ਆਪਣੀ ਨਾਭੀ ਦੇ ਵਿੱਚ ਕਸਤੂਰੀ ਨਹੀਂ ਉਹ ਸਮਝਦਾ ਹੈ। ਉਹ ਕਸਤੂਰੀ ਜਿੱਧਰੋਂ ਹਵਾ ਆਉਂਦੀ ਹੈ ਉਧਰ ਨੂੰ ਦੌੜਦਾ ਰਹਿੰਦਾ ਹੈ ਕਿ ਸ਼ਾਇਦ ਇੱਧਰੋਂ ਕਸਤੂਰੀ ਦੀ ਸਮੈਲ ਆ ਰਹੀ ਹੈ, ਖੁਸ਼ਬੂ ਆ ਰਹੀ ਹੈ, ਉਧਰ ਨੂੰ ਦੌੜਦਾ ਰਹਿੰਦਾ ਹੈ। ਤੇ ਪਾਤਸ਼ਾਹ ਕਹਿੰਦੇ ਜਿਵੇਂ ਹਰਨ ਆਪਣੀ ਨਾਭੀ ਵਿੱਚ ਕਸਤੂਰੀ ਨਹੀਂ ਸਮਝਦਾ ਤੇ ਭਰਮ ਵਿੱਚ ਭੁਲਾਇਆ ਹੋਇਆ ਭਟਕਦਾ ਹੈ, ਭਟਕਦਾ ਹੀ ਫਿਰੀ ਜਾਂਦਾ ਹੈ, ਉਹ ਕਸਤੂਰੀ ਨੂੰ ਲੱਭਦਾ, ਉਸ ਸੁਗੰਧੀ ਨੂੰ ਲੱਭਦਾ ਹੋਇਆ। ਪਾਤਸ਼ਾਹ ਕਹਿੰਦੇ ਤਿਵੇਂ ਭਾਈ ਮਨਮੁਖ ਨਾਮ ਅੰਮ੍ਰਿਤ ਨੂੰ ਛੱਡ ਕੇ ਵਿਉ ਇਕੱਠਾ ਕਰਦਾ ਰਹਿੰਦਾ ਹੈ, ਸੰਸਾਰ ਦੀ ਜ਼ਹਿਰ ਇਕੱਠੀ ਕਰਦਾ ਰਹਿੰਦਾ ਹੈ। ਮਾਇਆ ਕਾਰਨ ਧਾਵਹੀ ਮੂਰਖ ਲੋਕ ਅਜਾਨ। ਪਾਤਸ਼ਾਹ ਕਹਿੰਦੇ ਮਾਇਆ ਪਿੱਛੇ ਦੌੜਦਾ ਰਹਿੰਦਾ ਹੈ, ਇਹ ਮਨਮੁਖ ਦੇ ਲੱਛਣ ਹਨ। ਇਹ ਅੰਬਿਓ ਨੂੰ ਇਕੱਠੀ ਕਰਦਾ ਹੈ, ਅੰਮ੍ਰਿਤ ਨੂੰ ਛੱਡ ਦਿੰਦਾ ਹੈ। ਅੰਮ੍ਰਿਤ ਤਜ ਬਿਖ ਸੰਗ੍ਰਹਿ ਕਰ ਤੈ ਆਪ ਖੁਆਇਆ। ਸਤਿਗੁਰ ਪਾਤਸ਼ਾਹ ਕਹਿੰਦੇ ਪਰ ਉਸਦੇ ਕੀ ਵਸ ਹੈ, ਕਰਤਾਰ ਨੇ ਉਸਦੇ ਕੀਤੇ ਹੋਏ ਪਿਛਲੇ ਕਰਮਾਂ ਅਨੁਸਾਰ ਉਸ ਨੂੰ ਆਪ ਹੀ ਪੁੰਜਾਇਆ ਹੋਇਆ ਹੈ, ਕਿਉਂਕਿ ਚੰਗਾ ਕਰਮ ਹੀ ਨਹੀਂ ਕੀਤਾ ਕੋਈ। ਇਸੇ ਕਰਕੇ ਤੇ ਗੁਰਬਾਣੀ ਸਾਨੂੰ ਵਾਰ-ਵਾਰ ਸਮਝਾਉਂਦੀ ਹੈ ਤੇ ਪਿੱਛੇ ਜਿਹੜਾ ਸਮਾਂ ਬੀਤ ਗਿਆ ਤੇਰਾ ਬੀਤ ਗਿਆ, ਹੁਣ ਤੇ ਸੰਭਾਲ ਲੈ, ਹੁਣ ਤੇ ਸਮਾਂ ਮਿਲਿਆ ਤੈਨੂੰ, ਹੁਣ ਤੇ ਇਹਨੂੰ ਸੰਭਾਲ ਲੈ, ਹੁਣ ਤੇ ਨਾਮ ਜਪ ਲੈ, ਹੁਣ ਤਾਂ ਗੁਰੂ ਵਾਲਾ ਬਣ ਜਾ। ਤੇ ਪਾਤਸ਼ਾਹ ਕਹਿੰਦੇ ਹਾਲੇ ਵੀ ਉਹ ਗੁਰੂ ਦੀ ਗੱਲ ਨਹੀਂ ਸੁਣਦਾ ਹੈ। ਭਾਈ ਨੰਦ ਲਾਲ ਜੀਆਂ ਦੇ ਬਚਨ ਆਉਂਦੇ ਨੇ। ਨੰਦ ਲਾਲ ਜੀ ਕਹਿੰਦੇ ਨੇ ਇੱਕ ਦੇਹ ਮੈਂ ਇੱਕ ਦੇਹ ਮਹਿੰਡੇ ਪ੍ਰੀਤਮ ਕੋਲੋਂ ਲਾਲ ਸੁਰਾਹੀ ਕੀਤੀ, ਭਾਗਾਂ ਦੇ ਵਿੱਚ ਲਿਖੀ ਫਕੀਰੀ ਸੋ ਮਸਤਕ ਧਰ ਲੀਤੀ, ਪਿੱਛੈ ਜਨਮ ਅਕਾਰਥ ਹੋਇਓ ਰਾਮ ਭਗਤ ਨੇ ਕੀਤੀ।
ਆਗੈ ਸਮਝ ਚਲੋ ਨੰਦ ਲਾਲਾ, ਪਿੱਛੈ ਜੋ ਬੀਤੀ ਸੋ ਬੀਤੀ। ਪਿਛਲਾ ਸਮਾਂ ਜਿਹੜਾ ਬੀਤ ਗਿਆ ਬੀਤ ਗਿਆ। ਪਾਤਸ਼ਾਹ ਕਹਿੰਦੇ ਨੇ ਹੁਣ ਤੇ ਸਮਝ ਜਾ, ਹੁਣ ਤੇ ਹੁਣ ਤੇ ਸਮਝ ਕੇ ਚੱਲ ਭਾਈ। ਇਸੇ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਪਿੱਛੇ ਕੋਈ ਚੰਗਾ ਕਰਮ ਕੀਤਾ ਨਹੀਂ ਹੈ ਤੇ ਹੁਣ ਨਿਰੰਕਾਰ ਨੇ ਉਹਨੂੰ ਇਸ ਪਾਸੇ ਤੋਂ ਭੁੰਝਾਇਆ ਹੋਇਆ ਹੈ, ਉਹ ਹੁਣ ਵੀ ਨਾਮ ਨਹੀਂ ਜਪ ਸਕਦਾ ਹੈ। ਇਸ ਕਰਕੇ ਗਰੀਬ ਨਵਾਜ ਜੀਆਂ ਨੇ ਸਾਨੂੰ ਵਾਰ-ਵਾਰ ਸਮਝਾਉਣ ਦਾ ਯਤਨ ਕੀਤਾ ਹੈ। ਗੁਰਮੁਖ ਬਿਰਲੇ ਸੋਝੀ ਪਈ, ਤਿਨਾ ਅੰਦਰ ਬ੍ਰਹਮ ਦਿਖਾਇਆ। ਬਿਰਲੇ ਗੁਰਮੁਖਾਂ ਨੂੰ ਸਮਝ ਪੈਂਦੀ ਹੈ ਨਾਮ ਦੀ, ਜਿਹੜੇ ਗੁਰੂ ਨਾਲ ਜੁੜਦੇ ਨੇ, ਨਾਮ ਨਾਲ ਜੁੜਦੇ ਨੇ, ਅੰਮ੍ਰਿਤ ਵੇਲੇ ਨੂੰ ਸਾਂਭਦੇ ਨੇ। ਤੇ ਪਾਤਸ਼ਾਹ ਕਹਿੰਦੇ ਫਿਰ ਉਹਨਾਂ ਗੁਰਮੁਖਾਂ ਨੂੰ ਅਕਾਲ ਪੁਰਖ ਵਾਹਿਗੁਰੂ ਉਹਨਾਂ ਦੇ ਹਿਰਦੇ ਵਿੱਚ ਹੀ ਪਰਮਾਤਮਾ ਦਿਖਾ ਦਿੰਦਾ ਹੈ, ਅੰਦਰੋਂ ਹੀ ਪਰਮਾਤਮਾ ਦਿਸ ਪੈਂਦਾ ਹੈ। ਕਿਉਂਕਿ ਪਾਤਸ਼ਾਹ ਕਹਿੰਦੇ ਹੈ ਹੀ ਅੰਦਰ, ਵਸਦਾ ਹੀ ਅੰਦਰ ਹੈ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਮਦਪ ਮਾਹੇ ਜੈਸੇ ਵਾਸ ਵਸਤ ਹੈ, ਮੁਕਰ ਮਾਹੇ ਜੈਸੇ ਛਾਈ। ਪਾਤਸ਼ਾਹ ਕਹਿੰਦੇ ਜਿਵੇਂ ਬਨਸਪਤੀ ਦੇ ਵਿੱਚ ਵਾਸਨਾ ਵਸਦੀ ਹੈ ਪਰ ਨਜ਼ਰ ਨਹੀਂ ਆਉਂਦੀ, ਉਵੇਂ ਨਿਰੰਕਾਰ ਸਾਡੇ ਅੰਦਰ ਵਸਦਾ ਹੈ ਪਰ ਨਜ਼ਰ ਨਹੀਂ ਆਉਂਦਾ। ਕਿਉਂ ਨਹੀਂ ਆਉਂਦਾ? ਕਿਉਂਕਿ ਅਸੀਂ ਮਿਹਨਤ ਨਹੀਂ ਕਰਦੇ, ਉਹਨੂੰ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ ਹੈ। ਬਾਹਰੋਂ ਬਾਹਰੋਂ ਬੜਾ ਕੁਝ ਸਤਿਗੁਰ ਪਾਤਸ਼ਾਹ ਕਹਿੰਦੇ ਵੇਖਦੇ ਆ, ਪਰ ਅੰਦਰ ਨੂੰ ਜਾਣ ਦੀ ਕੋਸ਼ਿਸ਼ ਕਰ ਪਾਈ। ਜਿਹੜੇ ਵਿਰਲੇ ਗੁਰਮੁਖਾਂ ਨੇ ਆਪਣੇ ਅੰਦਰ ਝਾਕੇ ਨੇ, ਅੰਦਰ ਵੇਖਿਆ ਹੈ, ਕਮਾਈ ਕੀਤੀ ਹੈ ਨਾਮ ਦੀ, ਪਾਤਸ਼ਾਹ ਕਹਿੰਦੇ ਉਹਨਾਂ ਨੂੰ ਫਿਰ ਭਾਈ ਆਪਣੇ ਹਿਰਦੇ ਵਿੱਚ ਪਰਮਾਤਮਾ ਦਿਸ ਪੈਂਦਾ ਹੈ। ਤਨ ਮਨ ਸੀਤਲ ਹੋਇਆ, ਰਸਨਾ ਹਰ ਸਾਧ ਆਇਆ। ਤੇ ਜਿਨ੍ਹਾਂ ਨੂੰ ਆਪਣੇ ਹਿਰਦੇ ਚੋਂ ਨਿਰੰਕਾਰ ਦਿਸ ਪਿਆ, ਉਹਨਾਂ ਦਾ ਮਨ ਤੇ ਸਰੀਰ ਫਿਰ ਠੰਡੇ ਠਾਰ ਹੋ ਜਾਂਦੇ ਹਨ। ਪਾਤਸ਼ਾਹ ਕਹਿੰਦੇ ਸਰੀਰ ਜਿਹੜਾ ਸਰੀਰ ਇਹ ਆਪਣਾ ਮਨ ਹੰਕਾਰ ਕਰਦਾ ਹੈ ਤਕੜੇ ਸਰੀਰ ਦਾ, ਥੋੜੀ ਜਿਹੀ ਵੀ ਗਰਮੀ ਨਹੀਂ ਝੱਲਦਾ ਹੈ ਕਿਸੇ ਦੀ, ਪਾਤਸ਼ਾਹ ਕਹਿੰਦੇ ਠੰਡਾ ਹੋ ਜਾਂਦਾ ਹੈ। ਮਨ ਜਿਹੜਾ ਹਰ ਵੇਲੇ ਤਪਦਾ ਰਹਿੰਦਾ ਹੈ, ਹਰ ਵੇਲੇ ਕਲਪਿਆ ਰਹਿੰਦਾ ਹੈ, ਕੋਈ ਮਾੜੀ ਜਿਹੀ ਗੱਲ ਕਰਦਾ ਹੈ ਉਸੇ ਵੇਲੇ ਅੱਗ ਦਾ ਬਰੋਲਾ ਬਣ ਕੇ ਅੱਗ ਮਾਰਨੀ ਸ਼ੁਰੂ ਕਰ ਦਿੰਦਾ ਹੈ। ਪਾਤਸ਼ਾਹ ਕਹਿੰਦੇ ਫਿਰ ਠੰਡਾ ਠਾਰ ਹੋ ਜਾਂਦਾ ਹੈ, ਸੀਤਲ ਹੋ ਜਾਂਦਾ ਹੈ। ਫਿਰ ਇਹ ਨਾ ਤੇ ਇਹਨੂੰ ਚੁਗਲੀ ਤੇ ਨਿੰਦਿਆ ਦਾ ਕੋਈ ਅਸਰ ਹੁੰਦਾ ਇਹਦੇ ਉੱਪਰ, ਨਾ ਇਹਨੂੰ ਕੋਈ ਸਿਫਤ ਸਲਾਹ ਦਾ ਅਸਰ ਹੁੰਦਾ ਹੈ। ਇਹ ਦੋਹਾਂ ਚੀਜ਼ਾਂ ਤੋਂ ਮੁਕਤ ਹੋ ਜਾਂਦਾ ਹੈ।
ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਫਿਰ ਮਨ ਤੇ ਸਰੀਰ ਠੰਡੇ ਠਾਰ ਹੋ ਜਾਂਦੇ ਨੇ। ਤੇ ਸਭ ਤੋਂ ਵੱਡੀ ਗੱਲ ਪਾਤਸ਼ਾਹ ਕਹਿੰਦੇ ਜੀਭ ਨਾਲ ਜਪ ਕੇ ਉਹਨਾਂ ਨੂੰ ਫਿਰ ਨਾਮ ਦਾ ਸਵਾਦ ਆ ਜਾਂਦਾ ਹੈ। ਜਿਹੜੇ ਆ ਜੀਭ ਹੁਣ ਦੁਨੀਆ ਦੇ ਰਸਾਂ ਕਸਾਂ ਆ ਸਵਾਦਿਸ਼ਟ ਭੋਜਨਾਂ ਦੇ ਸਵਾਦ ਲੈਂਦੀ ਹੈ, ਇਹ ਸਵਾਦ ਨਾਲ ਰੱਜਦੀ ਨਹੀਂ ਹੈ। ਤੇ ਪਾਤਸ਼ਾਹ ਕਹਿੰਦੇ ਵੀ ਇਹਨੂੰ ਜਦੋਂ ਨਾਮ ਦਾ ਸਵਾਦ ਆਉਂਦਾ ਹੈ, ਸੰਸਾਰ ਦੇ ਸਾਰੇ ਰਸ ਸਾਰੇ ਸਵਾਦ ਭੁੱਲ ਜਾਂਦੇ ਨੇ। ਫਿਰ ਇੱਕ ਨਾਮ ਦਾ ਸਵਾਦ ਹੀ ਇਹਨੂੰ ਚੰਗਾ ਲੱਗਦਾ ਹੈ, ਨਾਮ ਦਾ ਸਵਾਦ ਆ ਜਾਂਦਾ ਹੈ ਭਾਈ। ਸਭ ਦੇ ਹੀ ਨਾਮ ਉਪਜੈ, ਸਭ ਦੇ ਮੇਲ ਮਿਲਾਇਆ। ਸਤਿਗੁਰੂ ਦੇ ਸ਼ਬਦ ਨਾਲ ਹੀ ਨਾਮ ਦਾ ਅੰਗੂਰ ਹਿਰਦੇ ਵਿੱਚ ਪਾਤਸ਼ਾਹ ਕਹਿੰਦੇ ਉਗਦਾ ਹੈ ਤੇ ਸ਼ਬਦ ਦੇ ਰਾਹੀਂ ਹੀ ਭਾਈ ਹਰੀ ਦੇ ਨਾਲ ਮੇਲ ਹੁੰਦਾ ਹੈ। ਸ਼ਬਦ ਦੇ ਨਾਲ ਨਾਮ ਜਪਦਿਆਂ ਜਪਦਿਆਂ ਹੀ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਰੂਪੀ ਅੰਗੂਰ ਨੇ ਹਿਰਦੇ ਵਿੱਚ ਉਗਣਾ ਹੈ। ਤੇ ਪਾਤਸ਼ਾਹ ਕਹਿੰਦੇ ਫਿਰ ਸ਼ਬਦ ਦੇ ਰਾਹੀਂ ਹੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮਨੁੱਖ ਦਾ ਮੇਲ ਹੁੰਦਾ ਹੈ। ਬਿਨ ਸ਼ਬਦੈ ਸਭ ਜਗ ਬਉਰਾਨਾ, ਬਿਰਥਾ ਜਨਮ ਗਵਾਇਆ। ਸਭ ਤੋਂ ਬਿਨਾਂ ਭਾਈ ਸਾਰਾ ਸੰਸਾਰ ਪਾਗਲ ਹੋਇਆ ਪਿਆ ਹੈ ਤੇ ਮਨੁੱਖਾ ਜਨਮ ਵਿਅਰਥ ਗਵਾਉਂਦਾ ਹੈ। ਪਾਤਸ਼ਾਹ ਕਹਿੰਦੇ ਪਾਗਲ ਅਸੀਂ ਜਿਹੜੇ ਨਾਮ ਨੂੰ ਵਿਸਾਰ ਕੇ ਸੰਸਾਰ ਦੇ ਨਾਲ ਆ ਨਿਰੰਕਾਰ ਨੂੰ ਵਿਸਾਰ ਕੇ ਦੁਨੀਆ ਦੇ ਨਾਲ ਮੋਹ ਲਾਇਆ ਹੋਇਆ ਹੈ ਤੇ ਆਪਣਾ ਬਿਰਥਾ ਜਨਮ ਗਵਾ ਰਹੇ ਹਾਂ। ਇਹ ਜਨਮ ਸਾਡਾ ਵਿਅਰਥ ਚਲਿਆ ਜਾ ਰਿਹਾ ਹੈ। ਅੰਮ੍ਰਿਤ ਏਕੋ ਸ਼ਬਦ ਹੈ, ਨਾਨਕ ਗੁਰਮੁਖ ਪਾਇਆ। ਤੇ ਪਾਤਸ਼ਾਹ ਵੱਡਿਆਂ ਦੀ ਮੋਹਰ ਲਾ ਕੇ ਵਚਨ ਕਰਦੇ ਨੇ, ਹੇ ਨਾਨਕ, ਗੁਰੂ ਦਾ ਇੱਕ ਸ਼ਬਦ ਹੀ ਆਤਮਿਕ ਜੀਵਨ ਦੇਣ ਵਾਲਾ ਹੈ। ਗੁਰੂ ਦਾ ਇੱਕ ਸ਼ਬਦ ਹੀ ਆਤਮਿਕ ਜੀਵਨ ਦੇਣ ਵਾਲਾ ਜਲ ਹੈ, ਜੋ ਸਤਿਗੁਰੂ ਦੇ ਸਨਮੁਖ ਮਨੁੱਖ ਨੂੰ ਮਿਲਦਾ ਹੈ। ਪੌੜੀ ਸੋ ਹਰ ਪੁਰਖ ਅਗੰਮ ਹੈ, ਕਹੋ ਕਿਤ ਵਿਧ ਪਾਈਐ। ਹੇ ਭਾਈ, ਦੱਸੋ ਹਰੀ ਜੋ ਅਗੰਮ ਪੁਰਖ ਹੈ ਉਹ ਕਿਸ ਤਰ੍ਹਾਂ ਮਿਲ ਸਕਦਾ ਹੈ? ਪਾਤਸ਼ਾਹ ਕਹਿੰਦੇ ਹੁਣ ਇੱਥੇ ਪ੍ਰਸ਼ਨ ਕਰਦੇ ਨੇ ਕਿਵੇਂ ਮਿਲ ਸਕਦਾ ਹੈ, ਜਿਹਦੀ ਉੱਪਰ ਗੱਲ ਪਾਤਸ਼ਾਹ ਕਰਕੇ ਆਏ ਨੇ ਦੋ ਸ਼ਲੋਕਾਂ ਦੇ ਵਿੱਚ ਕਿ ਅਕਾਲ ਪੁਰਖ ਨੂੰ ਮਿਲ ਕੇ ਜੀਵਨ ਸਫਲ ਹੋਣਾ ਹੈ। ਤੇ ਹੁਣ ਪਾਤਸ਼ਾਹ ਪ੍ਰਸ਼ਨ ਕਰਦੇ ਨੇ ਮਿਲਦਾ ਕਿਵੇਂ ਹੈ, ਉਹਨੂੰ ਮਿਲਿਆ ਕਿਵੇਂ ਜਾ ਸਕਦਾ ਹੈ? ਤੇ ਪਾਤਸ਼ਾਹ ਕਹਿੰਦੇ ਨੇ ਤਿਸ ਰੂਪ ਨ ਰੇਖ ਅਦ੍ਰਿਸ਼ਟ ਕਹੋ ਜਨ ਕਿਉ ਧਿਆਈਐ। ਪਾਤਸ਼ਾਹ ਕਹਿੰਦੇ ਉਸ ਦਾ ਨਾ ਤਾਂ ਕੋਈ ਰੂਪ ਦਿਸਦਾ ਹੈ, ਨਾ ਕੋਈ ਉਹਦੀ ਰੇਖ ਹੈ, ਦਿਸਦਾ ਵੀ ਨਹੀਂ ਹੈ, ਤੇ ਫਿਰ ਉਹਨੂੰ ਕਿਵੇਂ ਸਿਮਰੀਏ ਜਿਹੜਾ ਉਹ ਅਕਾਲ ਪੁਰਖ ਵਾਹਿਗੁਰੂ ਅਗੰਮ ਰੂਪ ਹੈ, ਨਾ ਉਹਦਾ ਕੋਈ ਰੇਖ ਰੂਪ ਹੈ, ਨਾ ਉਹ ਕਿਸੇ ਨੂੰ ਦਿਸਦਾ ਹੈ, ਫਿਰ ਸਿਮਰਨਾ ਕਿਵੇਂ ਹੈ?
ਨਿਰੰਕਾਰ ਨਿਰੰਜਨ ਹਰ ਅਗਮ ਕਿਆ ਕਹੈ ਗੁਣ ਗਾਈਐ। ਪਾਤਸ਼ਾਹ ਕਹਿੰਦੇ ਉਹਦੀ ਸ਼ਕਲ ਵੀ ਕੋਈ ਨਹੀਂ ਹੈ, ਸ਼ਕਲ ਤੋਂ ਬਿਨਾਂ ਹੈ, ਮਾਇਆ ਤੋਂ ਰਹਿਤ ਹੈ, ਪਹੁੰਚ ਤੋਂ ਪਰੇ ਹੈ। ਸੋ ਫਿਰ ਉਹਨੂੰ ਕੀ ਆਖ ਕੇ ਉਸ ਅਕਾਲ ਪੁਰਖ ਦੀ ਸਿਫਤ ਸਲਾਹ ਕਰੀਏ? ਤੇ ਹੁਣ ਅਗਲੀਆਂ ਪੰਕਤੀਆਂ ਦੇ ਵਿੱਚ ਸਤਿਗੁਰ ਪਾਤਸ਼ਾਹ ਸਮਝਾਉਣਗੇ ਕਿ ਹੇ ਭਾਈ, ਜਿਸ ਆਪ ਬੁਝਾਏ ਆਪ ਸੋ ਹਰ ਮਾਰਗ ਪਾਈਐ। ਪਾਤਸ਼ਾਹ ਕਹਿੰਦੇ ਜਿਹੜਾ ਅਕਾਲ ਪੁਰਖ ਵਾਹਿਗੁਰੂ ਪਹੁੰਚ ਤੋਂ ਪਰੇ ਹੈ, ਜਿਹਦਾ ਰੇਖ ਰੂਪ ਕੋਈ ਨਹੀਂ ਹੈ, ਜਿਹੜਾ ਦਿਸਦਾ ਕਿਸੇ ਨੂੰ ਨਹੀਂ ਹੈ, ਉਹ ਜਿਸ ਮਨੁੱਖ ਉੱਤੇ ਆਪ ਫਿਰ ਗਰੀਬ ਨਵਾਜ ਪਾਤਸ਼ਾਹ ਕਿਰਪਾ ਕਰਕੇ ਸਮਝ ਬਖਸ਼ਦੇ ਨੇ, ਗਿਆਨ ਬਖਸ਼ਦਾ ਹੈ। ਪਾਤਸ਼ਾਹ ਕਹਿੰਦੇ ਉਹ ਪ੍ਰਭੂ ਦੇ ਰਾਹ ਤੇ ਭਾਈ ਤੁਰਦਾ ਹੈ। ਤੇ ਜਦੋਂ ਪ੍ਰਭੂ ਦੇ ਰਾਹ ਤੇ ਤੁਰਦਾ ਹੈ, ਗੁਰ ਪੂਰੈ ਵੇਖਾਲਿਆ ਗੁਰ ਸੇਵਾ ਪਾਈਐ। ਤੇ ਫਿਰ ਪਾਤਸ਼ਾਹ ਕਹਿੰਦੇ ਭਾਈ ਪੂਰੇ ਗੁਰੂ ਨੇ ਹੀ ਉਸ ਨਿਰੰਕਾਰ ਦਾ ਜਿਹੜਾ ਦਿਸਦਾ ਨਹੀਂ ਹੈ ਕਿਸੇ ਨੂੰ, ਜਿਹੜਾ ਰੂਪ ਰੇਖ ਕੋਈ ਨਹੀਂ ਹੈ, ਤੇ ਪਾਤਸ਼ਾਹ ਕਹਿੰਦੇ ਉਹ ਅਕਾਲ ਪੁਰਖ ਦਾ ਦੀਦਾਰ ਪੂਰੇ ਗੁਰੂ ਨੇ ਹੀ ਕਰਾਉਣਾ ਹੈ ਤੇਰਾ। ਹੋਵੇਗਾ ਕਿਵੇਂ? ਗੁਰ ਸੇਵਾ ਪਾਈਐ। ਗੁਰੂ ਦੀ ਦੱਸੀ ਹੋਈ ਕਾਰ ਕੀਤਿਆਂ, ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਦਿਆਂ ਉਹ ਅਕਾਲ ਪੁਰਖ ਵਾਹਿਗੁਰੂ ਦਿਸਦਾ ਹੈ। ਪਾਤਸ਼ਾਹ ਕਹਿੰਦੇ ਜੇ ਉਹ ਅਕਾਲ ਪੁਰਖ ਵਾਹਿਗੁਰੂ ਨੂੰ ਮਿਲਣਾ ਚਾਹੁੰਦਾ ਭਾਈ, ਫਿਰ ਗੁਰੂ ਦੀ ਦੱਸੀ ਹੋਈ ਕਾਰ ਕਰ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਇਸ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸੇਵਾ ਕਰ, ਗੁਰੂ ਦਾ ਨਾਮ ਜਪ, ਸਿਮਰਨ ਦੇ ਨਾਲ ਜੁੜ। ਜਿਹੜਾ ਸਿਮਰਨ ਨਾਲ ਜੁੜੇਗਾ, ਗੁਰਬਾਣੀ ਨਾਲ ਜੁੜੇਗਾ, ਬੰਦਗੀ ਨਾਲ ਜੁੜੇਗਾ, ਪਾਤਸ਼ਾਹ ਕਹਿੰਦੇ ਪੂਰਾ ਗੁਰੂ ਫਿਰ ਉਹ ਤੇ ਕਿਰਪਾ ਕਰੇਗਾ। ਜਿਹੜਾ ਪੂਰੇ ਗੁਰੂ ਦੇ ਨਾਲ ਜੁੜੇਗਾ ਭਾਈ, ਗੁਰ ਪੂਰੈ ਵੇਖਾਲਿਆ, ਫਿਰ ਪੂਰੇ ਗੁਰੂ ਨੇ ਕਿਰਪਾ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਤੈਨੂੰ ਮੇਲ ਦੇਣਾ ਹੈ, ਉਹਦੇ ਦਰਸ਼ਨ ਕਰਵਾ ਦੇਣੇ ਨੇ, ਦੀਦਾਰ ਕਰਵਾ ਦੇਣਾ ਹੈ। ਗੁਰ ਸੇਵਾ ਪਾਈਐ, ਗੁਰੂ ਦੀ ਦੱਸੀ ਹੋਈ ਕਾਰ ਕੀਤਿਆਂ। ਤੇ ਗੁਰੂ ਸਾਨੂੰ ਕੀ ਦੱਸਦਾ ਹੈ? ਗੁਰ ਪਾਤਸ਼ਾਹ ਕਹਿੰਦੇ ਨੇ ਕਿ ਭਾਈ ਸਭ ਤੋਂ ਵੱਡੀ ਸੇਵਾ ਕਿਹੜੀ ਹੈ? ਗੁਰੂ ਦਾ ਹੁਕਮ ਮੰਨਣਾ, ਗੁਰੂ ਦੇ ਬਚਨਾਂ ਨੂੰ ਮੰਨਣਾ ਤੇ ਗੁਰੂ ਦੀ ਦੱਸੀ ਹੋਈ ਕਾਰ ਕਰਨੀ। ਆਗਿਆ ਸਮ ਨਹੀਂ ਸਾਹਿਬ ਸੇਵਾ। ਪਾਤਸ਼ਾਹ ਕਹਿੰਦੇ ਗੁਰੂ ਦੇ ਬਚਨਾਂ ਨੂੰ ਮੰਨਣ ਤੋਂ ਵੱਡੀ ਹੋਰ ਕੋਈ ਸੇਵਾ ਹੀ ਨਹੀਂ ਹੈ। ਤੇ ਗੁਰੂ ਸਾਨੂੰ ਬਚਨ ਕਰਦਾ, ਭਾਈ ਨਾਮ ਜਪੋ, ਸਿਮਰਨ ਕਰੋ, ਬੰਦਗੀ ਕਰੋ, ਸੇਵਾ ਕਰਿਆ ਕਰੋ। ਇਸ ਕਰਕੇ ਭਾਈ ਜਿਹੜਾ ਵੀ ਗੁਰੂ ਦਾ ਬਚਨ ਮੰਨਦਾ ਹੈ, ਫਿਰ ਗੁਰੂ ਕਿਰਪਾ ਕਰਕੇ ਉਸ ਮਨੁੱਖ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕਰਕੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਜਿਹੜਾ ਨਾ ਦਿਸਦਾ ਹੈ, ਨਾ ਸਾਨੂੰ ਉਹਦਾ ਕੋਈ ਰੂਪ ਹੈ, ਨਾ ਉਹਦਾ ਕੋਈ ਰੰਗ ਹੈ, ਨਾ ਕੋਈ ਉਹਦੀ ਰੇਖ ਭੇਖ ਹੈ, ਉਹ ਨਿਰੰਕਾਰ ਆਪਣੇ ਹਿਰਦੇ ਦੇ ਵਿੱਚੋਂ, ਆਪਣੇ ਸਰੀਰ ਦੇ ਵਿੱਚੋਂ ਹੀ ਦਿਸ ਪੈਂਦਾ ਹੈ। ਗੁਰੂ ਦਾ ਉਪਦੇਸ਼ ਮੰਨੇ, ਗੁਰੂ ਦੇ ਉਪਦੇਸ਼ ਤੇ ਚੱਲਦਿਆਂ, ਗੁਰੂ ਦੇ ਪਾਵਨ ਬਚਨਾਂ ਨੂੰ ਮੰਨਿਆ ਹੋਇਆਂ। ਇਸ ਕਰਕੇ ਭਾਈ ਗੁਰੂ ਵਾਲੇ ਬਣ। ਮਾਨਸ ਜਨਮ ਜਿਹੜਾ ਮਿਲਿਆ ਬੜਾ ਦੁਰਲੱਭ ਇਹ ਮਨੁੱਖਾ ਜਨਮ ਹੈ, ਵਾਰ-ਵਾਰ ਨਹੀਂ ਮਿਲਣਾ ਹੈ। ਇਸ ਕਰਕੇ ਹੁਣ ਮਿਲਿਆ ਹੈ, ਪਾਤਸ਼ਾਹ ਕਹਿੰਦੇ ਹੁਣ ਇਹਦਾ ਲਾਹਾ ਲੈ ਲੈ ਭਾਈ, ਨਾਮ ਨਾਲ ਜੁੜ ਜਾ, ਗੁਰੂ ਨਾਲ ਜੁੜ ਜਾ, ਗੁਰੂ ਵਾਲਾ ਬਣ ਕੇ ਨਾਮ ਜਪ ਕੇ ਸਿਮਰਨ ਕਰਕੇ ਲਾਹਾ ਪ੍ਰਾਪਤ ਕਰੋ। ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ।